ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi, ਤੁਹਾਡਾ ਸਵਾਗਤ ਹੈ ਜੀ। ਤਰਨਤਾਰਨ ਵਿਖੇ ਹਾਂ ਔਰ ਮੇਰੇ ਨਾਲ ਸ਼ੈਰੀ ਕਲਸੀ ਨੇ। ਸੋ ਬਾਈ ਜੀ, ਫਿਰ ਵਧਾਈਆਂ ਹੋ ਗਈਆਂ।
ਬਿਲਕੁਲ ਜੀ, ਬਿਲਕੁਲ। ਤਰਨਤਾਰਨ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਹੈ, ਸਾਡੇ ਇੱਕ ਇੱਕ ਵਰਕਰ ਤੋਂ ਲੈ ਕੇ ਸਾਰੀ ਲੀਡਰਸ਼ਿਪ ਦਾ, ਕਿਉਂਕਿ ਇਹ ਜਿਹੜੀ ਜਿੱਤ ਦਾ ਸਿਹਰਾ ਜਿਹੜਾ ਉਹਨਾਂ ਦੇ ਸਿਰ ਤੇ ਜਾਂਦਾ, ਕਿਉਂਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਦਿਲੋਂ ਮਿਹਨਤ ਕੀਤੀ ਔਰ ਉਹਦਾ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਹੈ।
ਔਰ ਪਰ ਜਿਹੜੇ ਦੂਜੇ ਧਿਰ ਗੱਲ ਕਰਦੇ ਸੀ ਇੰਨੇ ਨੰਬਰ ਤੇ, ਉਹਨੇ ਨੰਬਰ ਤੇ, ਤੇ ਜਦੋਂ ਸਟਾਰਟਿੰਗ ਦੇ ਵਿੱਚ ਵੀ ਥੋੜਾ ਜਿਹਾ ਹਿਲਜੁਲ ਹੋਈ ਸੀ, ਉਦੋਂ ਥੋੜਾ ਜਿਹਾ ਲੱਗਿਆ ਵੀ ਕੁਝ?
ਨਹੀਂ ਨਹੀਂ, ਕੋਈ ਨਹੀਂ ਲੱਗਾ ਜੀ। ਉਹ ਸਾਨੂੰ ਪਤਾ ਹੈ ਵੀ ਉਹ ਏਰੀਆ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਕਿੱਥੇ ਅਕਾਲੀ ਦਲ ਸਟਰੋਂਗ ਹੈ, ਕਿੱਥੇ ਕਾਂਗਰਸ ਸਟਰੋਂਗ ਹੈ, ਕਿੱਥੇ ਬੀਜੇਪੀ ਸਟਰੋਂਗ ਹੈ, ਕਿੱਥੇ ਆਮ ਆਦਮੀ ਪਾਰਟੀ, ਉਹ ਤਾਂ ਸਾਨੂੰ ਕਲੀਅਰਲੀ ਪਤਾ ਹੈ, ਕੋਈ ਐਸੀ ਗੱਲ।
ਪਰ ਜੇ ਆਪਾਂ ਕਾਂਗਰਸ ਦੀ ਗੱਲ ਕੀਤੀ ਜਾਵੇ, ਚੌਥੇ ਨੰਬਰ ਤੇ ਬਾਈ ਜੀ ਆ ਗਏ ਨੇ ਔਰ ਕਿਵੇਂ ਵੇਖਦੇ ਹੋ 2027 ਦਾ? ਆਪਾਂ ਕਹਿੰਦੇ ਸੀ ਵੀ ਜੀ ਇਹ ਬਸ ਹੁਣ ਮੈਚ ਫਾਈਨਲ ਹੈ, ਬਸ ਇਹਦੇ ਵਿੱਚ ਬਾਅਦ ਚੋਂ ਬਸ ਗਾਂਹ 2027 ਹੈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਵਿਰੋਧੀਆਂ ਦੀ ਵਾੜੀ ਵੀ ਇਹ 27 ਦਾ ਕਹਿੰਦੇ ਸੀ ਵੀ ਇਹ ਤਰਨਤਾਰਨ ਦੀ ਇਲੈਕਸ਼ਨ ਸੈਮੀਫਾਈਨਲ ਆ ਤੇ ਇਹਨੇ ਮੁੱਢ ਬੰਨ੍ਹਣਾ 27 ਦਾ, ਤੇ ਅੱਜ ਫਿਰ ਤਰਨਤਾਰਨ ਦੇ ਲੋਕਾਂ ਨੇ ਮੁੱਢ ਬੰਨ੍ਹਤਾ। ਕਿਹਦਾ ਬਣਿਆ? ਆਮ ਆਦਮੀ ਪਾਰਟੀ ਦਾ। ਸੋ ਇਹ ਲੋਕਾਂ ਨੇ ਇਹਨਾਂ ਨੂੰ ਜਵਾਬ ਦੇਣਾ ਸੀ, ਉਹ ਦਿੱਤਾ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਵਿਕਾਸ ਕਾਰਜ ਸੀ, ਪਿਛਲੇ ਜਿਹੜੇ ਐਮਐਲਏ ਸਾਹਿਬ ਸੀ ਉਹ ਆਪਣੇ ਸਡਨਲੀ ਇੱਕ ਆਪਣੇ ਹਾਦਸਾ ਹੋ ਗਿਆ ਔਰ ਉਹ ਚਲੇ ਗਏ, ਇਸ ਦੁਨੀਆ ਤੋਂ ਰੁਖਸਤ ਹੋ ਗਏ ਜੀ, ਔਰ ਉਹਦੇ ਬਾਅਦ 'ਚ ਹੁਣ ਜਿਹੜੇ ਰੁਕੇ ਕੰਮ ਆ ਪਹਿਲ ਦੇ ਆਧਾਰ ਤੇ ਹੋਣਗੇ ਜੀ?
ਬਿਲਕੁਲ ਜੀ, ਦੇਖੋ ਅੱਜ ਤਰਨਤਾਰਨ ਦੇ ਲੋਕਾਂ ਨੇ ਇੰਨਾ ਮਾਣ ਸਤਿਕਾਰ ਔਰ ਇੰਨਾ ਵੱਡਾ ਫਤਵਾ ਦਿੱਤਾ, ਇਹਨਾਂ ਨੇ ਸਾਡਾ ਹੌਸਲਾ ਅੱਗੇ ਨਾਲੋਂ ਹੋਰ ਦੂਣਾ ਚੂਣਾ ਵਧਾ। ਕੰਮ ਕਿਉਂ ਨਾ ਹੋਣਗੇ? ਕੰਮ ਤੇ ਸਾਡਾ ਮੇਨ ਫਸਟ ਪ੍ਰੈਫਰੈਂਸ ਇਹ ਹੈ ਕਿ ਹੁਣ ਜਿਹੜੇ ਕੰਮਾਂ ਦੀ ਰਫ਼ਤਾਰ ਜਿਹੜੀ ਉਹਨੂੰ ਤੇਜ਼ ਲੈ ਕੇ।
ਧੰਨਵਾਦ ਬਾਈ ਜੀ।
Thank you, thank you.
ਸੋ ਇਹ ਸਨ ਅਮਨ ਸ਼ੈਰੀ ਕਲਸੀ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਵਿਕਾਸ ਦੀ ਜਿਹੜੀ ਹਨੇਰੀ ਲਿਆ ਦਾਂਗੇ ਹੁਣ, ਕਿਉਂਕਿ ਜਿਹੜੇ ਰੁਕੇ ਕੰਮ ਸੀ ਉਹਨੂੰ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਔਰ ਇਹ 2027 ਦਾ ਜਿਵੇਂ ਉਹਨਾਂ ਨੇ ਦੱਸਿਆ ਵੀ ਮੁੱਢ ਨਹੀਂ, ਇਹ 2027 ਦੀ ਵੀ ਜਿੱਤ ਅਸੀਂ ਹੁਣੇ ਵੇਖ ਲਈ।
ਤਰਨਤਾਰਨ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ, ਤਾਂ ਸਾਡੇ ਨਾਲ ਸ਼ੈਰੀ ਕਲਸੀ ਵਿਧਾਇਕ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ।
ਸੋ ਫਿਲਹਾਲ ਦੇ ਲਈ ਇੰਨਾ ਹੀ। ਮੇਰੇ ਸਹਿਯੋਗੀ ਰਾਹੁਲ ਤੇ ਮਨਜੋਤ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਤਰਨਤਾਰਨ।
ਕਲਸੀ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਸ਼ਾਨਦਾਰ ਜਿੱਤ ਹੋਈ?
ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi, ਤੁਹਾਡਾ ਸਵਾਗਤ ਹੈ ਜੀ। ਤਰਨਤਾਰਨ ਵਿਖੇ ਹਾਂ ਔਰ ਮੇਰੇ ਨਾਲ ਸ਼ੈਰੀ ਕਲਸੀ ਨੇ। ਸੋ ਬਾਈ ਜੀ, ਫਿਰ ਵਧਾਈਆਂ ਹੋ ਗਈਆਂ।
ਬਿਲਕੁਲ ਜੀ, ਬਿਲਕੁਲ। ਤਰਨਤਾਰਨ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਹੈ, ਸਾਡੇ ਇੱਕ ਇੱਕ ਵਰਕਰ ਤੋਂ ਲੈ ਕੇ ਸਾਰੀ ਲੀਡਰਸ਼ਿਪ ਦਾ, ਕਿਉਂਕਿ ਇਹ ਜਿਹੜੀ ਜਿੱਤ ਦਾ ਸਿਹਰਾ ਜਿਹੜਾ ਉਹਨਾਂ ਦੇ ਸਿਰ ਤੇ ਜਾਂਦਾ, ਕਿਉਂਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਦਿਲੋਂ ਮਿਹਨਤ ਕੀਤੀ ਔਰ ਉਹਦਾ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਹੈ।
ਔਰ ਪਰ ਜਿਹੜੇ ਦੂਜੇ ਧਿਰ ਗੱਲ ਕਰਦੇ ਸੀ ਇੰਨੇ ਨੰਬਰ ਤੇ, ਉਹਨੇ ਨੰਬਰ ਤੇ, ਤੇ ਜਦੋਂ ਸਟਾਰਟਿੰਗ ਦੇ ਵਿੱਚ ਵੀ ਥੋੜਾ ਜਿਹਾ ਹਿਲਜੁਲ ਹੋਈ ਸੀ, ਉਦੋਂ ਥੋੜਾ ਜਿਹਾ ਲੱਗਿਆ ਵੀ ਕੁਝ?
ਨਹੀਂ ਨਹੀਂ, ਕੋਈ ਨਹੀਂ ਲੱਗਾ ਜੀ। ਉਹ ਸਾਨੂੰ ਪਤਾ ਹੈ ਵੀ ਉਹ ਏਰੀਆ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਕਿੱਥੇ ਅਕਾਲੀ ਦਲ ਸਟਰੋਂਗ ਹੈ, ਕਿੱਥੇ ਕਾਂਗਰਸ ਸਟਰੋਂਗ ਹੈ, ਕਿੱਥੇ ਬੀਜੇਪੀ ਸਟਰੋਂਗ ਹੈ, ਕਿੱਥੇ ਆਮ ਆਦਮੀ ਪਾਰਟੀ, ਉਹ ਤਾਂ ਸਾਨੂੰ ਕਲੀਅਰਲੀ ਪਤਾ ਹੈ, ਕੋਈ ਐਸੀ ਗੱਲ।
ਪਰ ਜੇ ਆਪਾਂ ਕਾਂਗਰਸ ਦੀ ਗੱਲ ਕੀਤੀ ਜਾਵੇ, ਚੌਥੇ ਨੰਬਰ ਤੇ ਬਾਈ ਜੀ ਆ ਗਏ ਨੇ ਔਰ ਕਿਵੇਂ ਵੇਖਦੇ ਹੋ 2027 ਦਾ? ਆਪਾਂ ਕਹਿੰਦੇ ਸੀ ਵੀ ਜੀ ਇਹ ਬਸ ਹੁਣ ਮੈਚ ਫਾਈਨਲ ਹੈ, ਬਸ ਇਹਦੇ ਵਿੱਚ ਬਾਅਦ ਚੋਂ ਬਸ ਗਾਂਹ 2027 ਹੈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਵਿਰੋਧੀਆਂ ਦੀ ਵਾੜੀ ਵੀ ਇਹ 27 ਦਾ ਕਹਿੰਦੇ ਸੀ ਵੀ ਇਹ ਤਰਨਤਾਰਨ ਦੀ ਇਲੈਕਸ਼ਨ ਸੈਮੀਫਾਈਨਲ ਆ ਤੇ ਇਹਨੇ ਮੁੱਢ ਬੰਨ੍ਹਣਾ 27 ਦਾ, ਤੇ ਅੱਜ ਫਿਰ ਤਰਨਤਾਰਨ ਦੇ ਲੋਕਾਂ ਨੇ ਮੁੱਢ ਬੰਨ੍ਹ'ਤਾ। ਕਿਹਦਾ ਬਣਿਆ? ਆਮ ਆਦਮੀ ਪਾਰਟੀ ਦਾ। ਸੋ ਇਹ ਲੋਕਾਂ ਨੇ ਇਹਨਾਂ ਨੂੰ ਜਵਾਬ ਦੇਣਾ ਸੀ, ਉਹ ਦਿੱਤਾ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਵਿਕਾਸ ਕਾਰਜ ਸੀ, ਪਿਛਲੇ ਜਿਹੜੇ ਐਮਐਲਏ ਸਾਹਿਬ ਸੀ ਉਹ ਆਪਣੇ ਸਡਨਲੀ ਇੱਕ ਆਪਣੇ ਹਾਦਸਾ ਹੋ ਗਿਆ ਔਰ ਉਹ ਚਲੇ ਗਏ ਇਸ ਦੁਨੀਆ ਤੋਂ, ਰੁਖਸਤ ਹੋ ਗਏ ਜੀ। ਔਰ ਉਹਦੇ ਬਾਅਦ 'ਚ ਹੁਣ ਜਿਹੜੇ ਰੁਕੇ ਕੰਮ ਆ ਪਹਿਲ ਦੇ ਆਧਾਰ ਤੇ ਹੋਣਗੇ ਜੀ?
ਬਿਲਕੁਲ ਜੀ, ਦੇਖੋ ਅੱਜ ਤਰਨਤਾਰਨ ਦੇ ਲੋਕਾਂ ਨੇ ਇੰਨਾ ਮਾਣ ਸਤਿਕਾਰ ਔਰ ਇੰਨਾ ਵੱਡਾ ਫਤਵਾ ਦਿੱਤਾ, ਇਹਨਾਂ ਨੇ ਸਾਡਾ ਹੌਸਲਾ ਅੱਗੇ ਨਾਲੋਂ ਹੋਰ ਦੂਣਾ ਚੂਣਾ ਵਧਾ। ਕੰਮ ਕਿਉਂ ਨਾ ਹੋਣਗੇ? ਕੰਮ ਤੇ ਸਾਡਾ ਮੇਨ ਫਸਟ ਪ੍ਰੈਫਰੈਂਸ ਇਹ ਹੈ ਕਿ ਹੁਣ ਜਿਹੜੇ ਕੰਮਾਂ ਦੀ ਰਫ਼ਤਾਰ ਜਿਹੜੀ ਉਹਨੂੰ ਤੇਜ਼ ਲੈ ਕੇ।
ਧੰਨਵਾਦ ਬਾਈ ਜੀ।
Thank you, thank you.
ਸੋ ਇਹ ਸਨ ਅਮਨ ਸ਼ੈਰੀ ਕਲਸੀ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਵਿਕਾਸ ਦੀ ਜਿਹੜੀ ਹਨੇਰੀ ਲਿਆ ਦਾਂਗੇ ਹੁਣ, ਕਿਉਂਕਿ ਜਿਹੜੇ ਰੁਕੇ ਕੰਮ ਸੀ ਉਹਨੂੰ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਔਰ ਇਹ 2027 ਦਾ ਜਿਵੇਂ ਉਹਨਾਂ ਨੇ ਦੱਸਿਆ ਵੀ ਮੁੱਢ ਨਹੀਂ, ਇਹ 2027 ਦੀ ਵੀ ਜਿੱਤ ਅਸੀਂ ਹੁਣੇ ਵੇਖ ਲਈ।
ਤਰਨਤਾਰਨ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ, ਤਾਂ ਸਾਡੇ ਨਾਲ ਸ਼ੈਰੀ ਕਲਸੀ ਵਿਧਾਇਕ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ।
ਸੋ ਫਿਲਹਾਲ ਦੀ ਲਈ ਇੰਨਾ ਹੀ। ਮੇਰੇ ਸਹਿਯੋਗੀ ਰਾਹੁਲ ਤੇ ਮਨਜੋਤ ਦੇ ਨਾਲ ਭੁਪਿੰਦਰ ਗਰੇਵਾਲ, daily post punjabi, ਤਰਨਤਾਰਨ।
ਕਲਸੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਸ਼ਾਨਦਾਰ ਜਿੱਤ ਹੋਈ?